ਅਮਰੀਕਾ ਦਾ ਸਿੱਖਾਂ ਨਾਲ ਕਾਫੀ ਚੰਗਾ ਸੰਬੰਧ ਹੈ, ਕਿਉਂਕਿ ਸਿੱਖਾਂ ਦੀ ਅਮਰੀਕਾ ਦੇ ਵਿੱਚ ਨਾਗਰਿਕਤਾ ਦਾ ਚੰਗਾ ਅਸਰ ਹੈ। ਉਥੋਂ ਦੇ ਗੁਰਦੁਆਰਾ ਸਾਹਿਬਾਨ 9/11 ਤੋਂ ਬਾਅਦ ਜਿਹੜੇ ਸਿੱਖਾਂ ਤੇ ਨਸਲੀ ਹਮਲੇ ਹੋਏ, ਉਹ 'ਚ ਅਮਰੀਕਾ ਦੀ ਸਰਕਾਰ ਨੇ ਵੀ ਆਪਣੇ ਤੌਰ ਤੇ ਸਿੱਖਾਂ ਦੀ ਆਇਡੈਂਟੀਟੀ ਵਾਸਤੇ। ਸੋ ਅੱਜ ਇੱਕ ਬੜੀ ਮਾੜੀ ਖਬਰ ਸੁਣਨ ਵਿੱਚ ਆਈ ਆ। ਮੈਰੀ ਮਿਲਰ ਨਾਮ ਦੀ ਜਿਹੜੀ ਐਮਪੀ ਆ, ਉਸ ਨੇ ਜਿਹੜੀ ਕਾਂਗਰਸ ਦੀ 81ਵੀਂ ਵਰ੍ਹੇਗੰਢ ਦੇ ਸਮੇਂ ਤੇ ਇੱਕ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਨਿਊ ਜਰਸੀ ਦੇ ਜਿਹੜੇ ਐਮਪੀ ਆ ਜੈਫ ਵੈਨ do ਨੇ ਉਹਨਾਂ ਨੂੰ ਭਾਈ ਸੁਰਿੰਦਰ ਸਿੰਘ ਜੀ ਜਿਹੜੇ ਗ੍ਰੰਥੀ ਸੀ, ਉਹਨਾਂ ਨੂੰ ਇਨਵਾਈਟ ਕੀਤਾ ਉਸ ਸਮਾਗਮ ਦੇ ਵਿੱਚ, ਜਿਹੜੀ ਕਿ ਉਹਨਾਂ ਦੀ ਇੱਕ ਰਸਮ ਹੈ ਕਿ ਉਹ ਕਿਸੇ ਨਾ ਕਿਸੇ ਧਾਰਮਿਕ ਵਿਅਕਤੀ ਨੂੰ ਉੱਥੇ ਆ ਕੇ ਉਹ ਸੰਬੋਧਨ ਕਰਵਾਉਂਦੇ ਆ। ਮੈਰੀ ਮਿਲਰ ਨੇ ਬਹੁਤ ਨਸਲੀ ਭੱਦੀ ਟਿੱਪਣੀ ਕਰਕੇ ਸਿੱਖ ਗ੍ਰੰਥੀ ਸਾਹਿਬਾਨ ਵੱਲੋਂ ਜਾਂ ਉਹਨਾਂ ਦਾ ਸੰਬੋਧਨ ਹੈ, ਉਸ ਨੂੰ ਇੱਕ ਮੁਸਲਮਾਨ ਦੇ ਤੌਰ ਤੇ ਕਿਹਾ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਅਮਰੀਕਾ ਇਹ ਕ੍ਰਿਸਚੀਅਨ ਕੰਟਰੀ ਆ ਤੇ ਇੱਥੇ ਮੁਸਲਮਾਨ ਨੂੰ ਨਹੀਂ ਹੋਣਾ ਚਾਹੀਦਾ, ਬਹੁਤ ਮਾੜੀ ਗੱਲ ਹੈ। ਉਹਨੂੰ ਜਦੋਂ ਇਹ ਦੱਸਿਆ ਗਿਆ ਕਿ ਇਹ ਮੁਸਲਮਾਨ ਨਹੀਂ, ਇਹ ਸਿੱਖ ਹੈ, ਤਾਂ ਉਹਨੇ ਉਹਨੂੰ ਆਪਣੇ ਟਵੀਟ ਨੂੰ ਐਕਸ ਤੇ ਜਿਹੜਾ ਕੀਤਾ, ਉਹਨੂੰ ਉਹਨੇ ਐਡਿਟ ਕੀਤਾ, ਮੁਸਲਮਾਨ ਤੋਂ ਸਿੱਖ ਕੀਤਾ। ਫਿਰ ਵੀ ਉਸ ਤੇ ਜਿਹੜੀ ਆ ਉਹ ਵਿਰੋਧੀ ਧਿਰ ਸੀ, ਉਹਨਾਂ ਨੇ ਇਸ ਗੱਲ ਤੇ ਬੜੀ ਲਾਹਨਤ ਪਾਈ ਮੈਰੀ ਮਿਲਰ ਨੂੰ ਤੇ ਉਹਨੇ ਜਿਹੜਾ ਟਵੀਟ ਜਿਹੜਾ ਵਾ ਉਹ ਚੁੱਕ ਦਿੱਤਾ ਕਿ ਮੈਰੀ ਮਿਲਰ ਨਾਮ ਦੀ ਇੱਕ ਨਾਮਵਰ ਸਾਂਸਦ ਸਿੱਖਾਂ ਨੂੰ ਤੇ ਮੁਸਲਮਾਨਾਂ ਨੂੰ ਉਹਨੂੰ ਸਮਝ ਨਹੀਂ ਰਹੀ। ਜਿਹੜਾ ਭਾਈ ਸੁਰਿੰਦਰ ਸਿੰਘ ਜੀ ਨੇ ਉੱਥੇ ਵਿਖਿਆਨ ਕੀਤਾ, ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਗੱਲ ਕੀਤੀ ਆ, ਇੱਕ ਗੁਰੂ ਦੀ ਗੱਲ ਕੀਤੀ ਆ, ਇੱਕ ਦੀ ਗੱਲ ਕੀਤੀ ਆ, ਜਿਹੜਾ ਕਿ ਸਿੱਖ ਜਿਹੜਾ ਵਾ ਆਪਣੇ ਗੁਰੂ ਦੇ ਦੱਸੇ ਮਾਰਗ ਮੁਤਾਬਕ ਕੋਈ ਮਾੜਾ ਧਰਮ ਨਹੀਂ ਜਾਂ ਵਿਅਕਤੀ ਨਹੀਂ ਹੁੰਦਾ, ਉਹਦੇ ਕਰਮ ਜਿਹੜੇ ਆ ਉਹ ਆਪਣੇ ਤੌਰ ਤੇ ਜਿਹੜੇ ਮਾੜੇ ਹੋ ਸਕਦੇ ਨੇ। ਸੋ ਸਾਨੂੰ ਬੜਾ ਅਫਸੋਸ ਆ, ਭਾਵੇਂ ਕਿ ਵਿਰੋਧੀ ਧਿਰ ਨੇ ਇਸ ਗੱਲ ਤੇ ਉਹਨੂੰ ਇਸ ਗੱਲ ਲਈ ਕਾਫੀ ਨਿੰਦਿਆ ਵੀ ਕੀਤੀ ਆ। ਸੋ ਅਸੀਂ ਵੀ ਇੱਕ ਸਿੱਖ ਹੋਣ ਦੇ ਨਾਤੇ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਹੋਣ ਦੇ ਨਾਤੇ ਮੈਂ ਇਹ ਸਮਝਦਾ ਕਿ ਮੈਰੀ ਮਿਲਰ ਦੀ ਇਹ ਗੱਲ ਦੀ ਨਿੰਦਾ ਕੀਤੀ ਜਾਣੀ ਚਾਹੀਦੀ ਆ ਤੇ ਅਸੀਂ ਆਪਣੇ ਤੌਰ ਤੇ ਜਿਹੜੇ ਅਮਰੀਕਾ ਦੀ ਜਿਹੜੀ ਕਾਂਗਰਸ ਆ, ਉਹਨਾਂ ਨੂੰ ਇਸ ਗੱਲ ਲਈ ਇੱਕ ਰੋਸ ਪੱਤਰ ਜ਼ਰੂਰ ਲਿਖਾਂਗੇ, ਕਿਉਂਕਿ ਮੈਰੀ ਮਿਲਰ ਵੱਲੋਂ ਕੀਤੀ ਹੋਈ ਟਿੱਪਣੀ ਜਿਹੜੀ ਆ ਉਹ ਦੁਨੀਆ ਭਰ ਦੇ ਵਿੱਚ ਪ੍ਰਸਾਰਿਤ ਹੋਈ ਆ ਤੇ ਇਸ ਗੱਲ ਦੇ ਜਵਾਬ ਦੇ ਵਿੱਚ ਮੈਰੀ ਮਿਲਰ ਨੇ ਭਾਵੇਂ ਕੋਈ ਮਾਫੀ ਨਹੀਂ ਮੰਗੀ, ਉਹਨੂੰ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਉਹਨੇ ਇੱਕ ਸਿੱਖ ਆਇਡੈਂਟੀਟੀ ਨੂੰ ਕਿਸੇ ਹੋਰ ਧਰਮ ਦਾ ਕਹਿ ਕੇ ਉਹਨੂੰ ਉਸਨੇ ਚੈਲੰਜ ਕੀਤਾ, ਜਿਹੜਾ ਕਿ ਮੈਨੂੰ ਲੱਗਦਾ ਅਮਰੀਕਾ ਦੀ ਡੈਮੋਕ੍ਰੇਸੀ ਦੇ ਉੱਤੇ ਇੱਕ ਧੱਬਾ।